ਧੰਨਵਾਦ ਕਰਦਾ ਹਾਂ ਜਿਹੜੇ ਮੇਰੇ ਉਰੇ ਸਰੋਤੇ ਪਹੁੰਚੇ ਨੇ, ਖੂਨਦਾਨੀ ਆਪਣਾ ਜਿਹੜੇ ਬਲੱਡ ਡੋਨੇਸ਼ਨ ਬਲੱਡ ਦੇ ਰਹੇ ਨੇ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ 18ਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਆਪਣੇ ਜਿਹੜੇ ਭੋਲਾਨਾਥ ਮਾਸੂਮ ਜੀ ਸੀਗੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ। ਭੈਣਾਂ ਵੀ ਪਹੁੰਚੀਆਂ ਹੋਈਆਂ ਨਿਸ਼ਕਾਮ ਸੇਵਾ ਵਾਲੀਆਂ, ਤੇ ਉਹ ਸਾਡੀ ਹਰ ਸਾਲ ਸਾਡੀ ਬਹੁਤ ਮਦਦ ਕਰਦੀਆਂ ਨੇ। ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਿਹੜਾ ਇਹ ਕੈਂਪ ਹੈ ਨਾ ਜੀ, ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਵੀ ਉਸ ਨੂੰ ਚਲਾ ਸਕੇ।
ਜੇ ਅਸੀਂ ਕਿਸੇ ਨੂੰ ਉਤਸ਼ਾਹਤ ਕਰਦੇ ਹਾਂ ਤਾਂ ਉਹ ਆ ਕੇ ਬਲੱਡ ਡੋਨੇਟ ਕਰਦਾ, ਤੇ ਇਹਦੇ ਨਾਲ ਮੈਂ ਇਹ ਕਹਿ ਸਕਦਾ ਕਿ ਜਿੰਨੇ ਵੀ ਡੋਨਰਸ ਜਿਹੜੇ ਅੱਜ ਇੱਥੇ ਆਏ ਆ, ਤੁਸੀਂ ਇਹ ਮੰਨ ਲਓ ਕਿ ਸਾਡੇ ਸਰੀਰ 'ਚ ਬਲੱਡ ਦੇਣ ਨਾਲ ਤਾਂ ਕੋਈ ਕਮੀ ਨਹੀਂ ਆਏਗੀ। ਜੋ ਮਾਰ ਧਾੜ, ਜੋ ਕਰਪਸ਼ਨ, ਲੁੱਟ ਖਸੁੱਟ ਆਮ ਜਨਤਾ ਦੇ ਨਾਲ ਜਿਹੜੀ ਹੋ ਰਹੀ ਆ, ਤਾਂ ਉਸ ਨੂੰ ਉਜਾਗਰ ਕਰਨ ਦੇ ਲਈ ਤੁਹਾਡਾ ਬਹੁਤ ਵੱਡਾ ਜਿਹੜਾ ਯੋਗਦਾਨ।
ਜਗਨੰਦ ਜੀ, ਅੱਜ ਦੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿਓ।
ਮੈਂ ਨਮਸਕਾਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਧੰਨਵਾਦ ਕਰਦਾ ਜਿਹੜੇ ਮੇਰੇ ਉਰੇ ਸਰੋਤੇ ਪਹੁੰਚੇ ਨੇ, ਖੂਨਦਾਨੀ ਆਪਣਾ ਜਿਹੜੇ ਬਲੱਡ ਡੋਨੇਸ਼ਨ ਬਲੱਡ ਦੇ ਰਹੇ ਨੇ, ਖੂਨਦਾਨ ਕਰ ਰਹੇ ਨੇ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ। ਤੇ ਇਹ ਜਿਹੜਾ ਹੈਗਾ ਰਾਜਪੁਰਾ ਪ੍ਰੈਸ ਕਲੱਬ ਰਜਿਸਟਰਡ ਰਾਜਪੁਰਾ ਸਾਡਾ ਜਿਹੜਾ ਕਲੱਬ ਹੈ ਜੀ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ 18ਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਖੂਨਦਾਨ ਕੈਂਪ ਆਪਣੇ ਜਿਹੜੇ ਭੋਲਾਨਾਥ ਮਾਸੂਮ ਜੀ ਸੀਗੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਲਾਸਟ ਟਾਈਮ ਵੀ ਮੇਰੇ ਮੈਂਬਰਾਂ ਦੇ ਸਹਿਯੋਗ ਨਾਲ ਪ੍ਰਧਾਨਗੀ ਆਪਣਾ ਇਹ ਪਹੁੰਚਾਈ ਹੈ। ਔਰ ਜਿਹੜੀ ਮੈਂ ਧੰਨਵਾਦ ਕਰਦਾ ਡਾਕਟਰਾਂ ਦੀ ਟੀਮ ਦਾ, ਜਿਹੜੀ ਸਾਡੀ ਬੱਦੀ ਤੋਂ ਡਾਕਟਰਾਂ ਦੀ ਟੀਮ ਪਹੁੰਚੀ ਹੈ, ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਹੋਰ ਜਿਹੜੀਆਂ ਕਈ ਸੰਸਥਾਵਾਂ ਨੇ ਜੀ, NGO ਨੇ, ਮੇਰੇ ਆਪਣਾ ਨਾਲ ਹਰਿਆਲੀ, ਆਪਣਾ ਅਣਖੀ ਜੂਨ ਹੈ, ਪ੍ਰਯਾਸ ਸੇਵਾ, ਸ਼ਿਵ, ਆਪਣਾ ਰੋਟਰੀ ਕਲੱਬ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਰੋਟਰੀ ਕਲੱਬ ਨੇ ਸਾਨੂੰ ਹਰ ਸਾਲ ਸਾਡੇ ਵਾਸਤੇ ਇਹ ਐਡਾ ਮਤਲਬ ਸਾਨੂੰ ਜਗ੍ਹਾ ਦਿੰਦੇ ਨੇ, ਇਹ ਬਹੁਤ ਵੱਡਾ ਉਪਰਾਲਾ। ਉਹ ਵੀ ਸਾਡੀ ਬਹੁਤ ਹੈਲਪ ਕਰਦੇ ਨੇ, ਹਰ ਪਾਸੋਂ ਹੈਲਪ ਕਰਦੇ ਨੇ। ਤੇ ਮੈਂ ਜਿਹੜੀਆਂ ਮੇਰੀਆਂ ਆਪਣਾ ਇੱਧਰ ਭੈਣਾਂ ਵੀ ਪਹੁੰਚੀਆਂ ਹੋਈਆਂ ਨਿਸ਼ਕਾਮ ਸੇਵਾ ਵਾਲੀਆਂ, ਤੇ ਉਹ ਸਾਡੀ ਹਰ ਸਾਲ ਸਾਡੀ ਬਹੁਤ ਮਦਦ ਕਰਦੀਆਂ ਨੇ, ਉਹਨਾਂ ਦਾ ਵੀ ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਆਪਣੇ ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਿਹੜਾ ਇਹ ਕੈਂਪ ਹੈ ਨਾ ਜੀ, ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਵੀ ਉਸ ਨੂੰ ਚਲਾ ਸਕੇ ਜਾਂ ਕੋਈ ਵੀ ਪ੍ਰਧਾਨ, ਚੇਅਰਮੈਨ, ਕੋਈ ਨਹੀਂ, ਟੀਮ ਵਰਕ ਹੁੰਦਾ ਹੈ। ਮੇਰੀ ਜਿਹੜੀ ਪ੍ਰੈਸ ਕਲੱਬ ਦੀ ਟੀਮ ਹੈ, ਉਹ ਬਹੁਤ ਸੋਲਿਡ ਹੈ, ਮੇਰੇ ਨਾਲ ਖੜੀ ਹੈ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਖੂਨ ਬਲੱਡ ਜਿਹੜਾ ਦਾਨ ਕਰਦੇ ਆ, ਵੀ ਇੱਕ ਇੱਕ ਦੀ ਜਾਨ ਬਚਾਉਂਦੇ ਹਾਂ ਆਪਾਂ, ਉਹਦੇ ਨਾਲ ਜਿਹੜੀ ਹੋਰ ਜਾਨਾਂ ਜੁੜੀਆਂ, ਉਹ ਵੀ ਕਈ ਜਾਨਾਂ ਆਪਾਂ ਬਚਾ ਲੈਂਦੇ ਹਾਂ। ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਖੂਨ ਹੈ ਜਿਹੜਾ, ਇਹ ਖੂਨ ਸਿਰਫ ਨੈਚੁਰਲ ਤੌਰ ਤੇ ਹੀ ਬਣ ਸਕਦਾ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਸੀ ਵੀ ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਲੇਕਿਨ ਖੂਨ ਨਹੀਂ ਬਣਾ ਸਕਦੀ ਉਹ। ਬਲੱਡ ਸਿਰਫ ਵਿਅਕਤੀ ਤੋਂ ਹੀ ਵਿਅਕਤੀ ਜਿਹੜਾ ਹੈਗਾ ਉਹ ਕਰ ਸਕਦਾ, ਕੁਦਰਤੀ ਤੌਰ ਤੇ ਹੀ ਬਲੱਡ ਬਣਦਾ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜਿਵੇਂ ਹੁਣ ਬਲੱਡ ਡੋਨੇਸ਼ਨ ਮਤਲਬ ਖੂਨਦਾਨ ਹੋ ਰਿਹਾ, ਉਸ ਤੋਂ ਵੱਧ ਚੜ੍ਹ ਕੇ ਹਿੱਸਾ ਦਿਓ ਅੱਗੇ ਵਾਸਤੇ ਵੀ। ਤੇ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ।
ਇੱਕ ਮਿੰਟ ਜੀ, ਹਾਂ, ਰੋਲ।
ਮੈਂ ਇਹ ਕਹਾਂਗਾ ਕਿ ਗੁਣਾਂ ਦੀ ਪੁਤਲੀ jagnandangupta ਜੀ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਕਿਉਂਕਿ ਮੈਂ ਮਾਫੀ ਮੰਗਦਾ, ਤੁਹਾਡੇ ਇਕੱਲੇ ਇਕੱਲੇ ਦਾ ਮੈਨੂੰ ਮੋਬਾਈਲ ਨੇਮ ਹੈ, ਪਰ ਕਈ ਵਾਰੀ ਕਿਸੇ ਦਾ ਰਹਿ ਜਾਂਦਾ, ਉਹ ਕਹਿੰਦੇ ਵੀ ਪਤਾ ਨਹੀਂ ਇਹ ਜ਼ਿਆਦਾ ਇਹਨੂੰ ਪਿਆਰ ਕਰਦੇ ਹੈਗੇ ਆ। ਸੋ ਮੈਂ ਬੜਾ ਤੁਹਾਡਾ ਧੰਨਵਾਦ ਕਰਦਾ ਕਿ ਅੱਜ ਬਹੁਤ ਵੱਡਾ ਉਪਰਾਲਾ ਜੋ ਤੁਸੀਂ ਇਹ ਕੀਤਾ ਹੈ, ਕਿਉਂਕਿ ਜਿੰਨੇ ਡੋਨਰਸ ਬਲੱਡ ਡੋਨੇਟ ਕਰ ਰਹੇ ਹੈ, ਉਸ ਉਪਰਾਲੇ ਦੇ ਸਦਕਾ ਹੀ ਜੇ ਅਸੀਂ ਕਿਸੇ ਨੂੰ ਉਤਸ਼ਾਹਤ ਕਰਦੇ ਹਾਂ ਤਾਂ ਉਹ ਆ ਕੇ ਬਲੱਡ ਡੋਨੇਟ ਕਰਦਾ। ਤੇ ਇਹਦੇ ਨਾਲ ਮੈਂ ਇਹ ਕਹਿ ਸਕਦਾ ਕਿ ਜਿੰਨੇ ਵੀ ਡੋਨਰਸ ਜਿਹੜੇ ਅੱਜ ਇੱਥੇ ਆਏ ਆ, ਤੁਸੀਂ ਇਹ ਮੰਨ ਲਓ ਕਿ ਸਾਡੇ ਸਰੀਰ 'ਚ ਬਲੱਡ ਦੇਣ ਨਾਲ ਤਾਂ ਕੋਈ ਕਮੀ ਨਹੀਂ ਆਏਗੀ, ਪਰ ਅਸੀਂ ਕਿਸੇ ਨਾ ਕਿਸੇ ਵਿਅਕਤੀ ਦੀ ਜਿਹੜੀ ਜ਼ਿੰਦਗੀ ਆ ਉਹ ਬਚਾ ਰਹੇ ਹਾਂ। ਸੋ ਦੂਜੀ ਇਹ ਗੱਲ ਕਿ ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਹਰ ਸਾਲ ਜਿਹੜਾ ਤੁਸੀਂ ਪ੍ਰੈਸ ਕਲੱਬ ਵੱਲੋਂ ਇਹ ਕੋਸ਼ਿਸ਼ ਕਰਦੇ ਆ, ਸ੍ਰੀ ਭੋਲਾ ਰਾਮ ਨਾਥ ਮਾਸੂਮ ਜੀ ਜਿਹੜੇ ਪੱਤਰਕਾਰੀ ਨੂੰ ਸਮਰਪਿਤ ਸੀ ਅਤੇ ਜਿਨ੍ਹਾਂ ਨੇ ਰਾਜਪੁਰਾ ਦੀ ਬਿਹਤਰੀ ਲਈ ਅਤੇ ਆਪਣੀ ਦਬੰਗ ਕਲਮ ਦੇ ਨਾਲ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਬਹੁਤ ਤਕੜੇ ਹੋ ਕੇ ਆਪਣੀ ਨਿੱਗਰ ਕਲਮ ਦੇ ਨਾਲ ਰਾਜਪੁਰਾ ਦੀਆਂ ਸਮੱਸਿਆਵਾਂ ਨੂੰ, ਵਿਸ਼ੇਸ਼ ਕਰਕੇ ਜੋ ਧੱਕੇ, ਜੋ ਬਦਅਮਨੀ, ਜੋ ਮਾਰ ਧਾੜ, ਜੋ ਕਰਪਸ਼ਨ, ਲੁੱਟ ਖਸੁੱਟ ਆਮ ਜਨਤਾ ਦੇ ਨਾਲ ਜਿਹੜੀ ਹੋ ਰਹੀ ਆ, ਤਾਂ ਉਸ ਨੂੰ ਉਜਾਗਰ ਕਰਨ ਦੇ ਲਈ ਤੁਹਾਡਾ ਬਹੁਤ ਵੱਡਾ ਜਿਹੜਾ ਯੋਗਦਾਨ ਅੱਜ ਦੇ ਸਮੇਂ ਤੇ ਹੈ। ਕਿਉਂਕਿ ਅੱਜ ਜਦੋਂ ਪੰਜਾਬ ਦੇ ਅੰਦਰ ਕਿਸੇ ਨੂੰ ਆਪਣੀ ਜ਼ੁਬਾਨ ਖੋਲ੍ਹ ਕੇ ਕੋਈ ਸੱਚਾਈ ਦੀ ਗੱਲ ਕਰਨ ਤੋਂ ਰੋਕਿਆ ਜਾ ਰਿਹਾ ਹੈ ਜਾਂ ਉਸ ਦੀ ਆਵਾਜ਼ ਨੂੰ ਜਿਹੜਾ ਹੈ ਉਹ ਬੰਦ ਕੀਤਾ ਜਾ ਰਿਹਾ ਹੈ, ਤਾਂ ਇਹਦੇ ਬਾਵਜੂਦ ਵੀ ਤੁਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਹਰ ਸਮੱਸਿਆ ਨੂੰ ਉਜਾਗਰ ਕਰਨ 'ਚ ਲੱਗੇ ਹੋਏ ਹੋ। ਸੋ ਮੈਂ ਵੀ ਆਪਣੀ ਪੂਰੀ ਟੀਮ ਦੇ ਨਾਲ, ਕਿਉਂਕਿ ਵੈਸੇ ਤਾਂ Jagnandan ji is also a part of my team, ਮੇਰੀ ਟੀਮ ਪੂਰੀ, ਜਿਹੜੇ ਸਾਡੇ ਪ੍ਰਧਾਨ ਸਾਹਿਬ ਨਰਿੰਦਰ ਸਾਥੀ ਜੀ ਦੀ ਅਗਵਾਈ 'ਚ ਮੇਰੇ ਸਾਰੇ ਕੌਂਸਲਰ ਸਾਹਿਬਾਨ, ਮੇਰੀ ਪੂਰੀ ਪਾਰਟੀ, ਕਾਂਗਰਸ ਪਾਰਟੀ ਦੀ ਟੀਮ ਇੱਥੇ ਹਾਜ਼ਰ ਹੈ, ਕਿਉਂਕਿ ਇਹ ਵੀ ਤੁਹਾਡੀ ਤਰ੍ਹਾਂ ਹੀ ਅਸੀਂ ਵੀ ਠੀਕ ਆ, ਅਸੀਂ ਰਾਜਨੀਤਿਕ ਵਿਅਕਤੀ ਹਾਂ, ਪਰ ਇਹਦੇ ਨਾਲ ਨਾਲ ਅਸੀਂ ਸਮਾਜ ਨੂੰ ਸਮਰਪਿਤ ਹਾਂ। ਤੁਸੀਂ ਕੱਲ੍ਹ ਦਾ ਹੀ ਦੇਖਿਆ ਹੋਵੇਗਾ ਕਿ ਸ਼ਾਸਤਰੀ ਜੀ ਨੇ ਕਿ ਕਿਵੇਂ ਕਿਸੇ ਵਿਅਕਤੀ ਹੈ ਇਲੈਕਟ੍ਰੋਨਿਕ ਦੀ ਜਿਹੜੀ ਵੀਲ ਚੇਅਰ ਸੀ ਉਹ ਪ੍ਰੋਵਾਈਡ ਕਰਾਈ। ਇਸੇ ਤਰੀਕੇ ਦੇ ਨਾਲ ਅਸੀਂ ਵੀ ਪਿਛਲੇ ਸਮੇਂ ਦੌਰਾਨ ਜਿਹੜੀ ਰਾਜਪੁਰਾ ਦੀ ਸੇਵਾ ਕੀਤੀ ਹੈ ਤੇ ਰਾਜਪੁਰਾ ਨੂੰ ਅਸੀਂ ਤਰੱਕੀ ਦੇ ਪੱਖੋਂ ਪਹਿਲਾ ਹਲਕਾ ਸੀ ਰਾਜਪੁਰਾ ਪੰਜਾਬ ਦਾ, ਜਿਹਨੂੰ ਤਿੰਨ ਅਵਾਰਡ ਅਸੀਂ ਭਾਰਤ ਸਰਕਾਰ ਵੱਲੋਂ ਲੈ ਕੇ ਦਿੱਤੇ ਸੀ। ਤਿੰਨ ਅਵਾਰਡ ਸਾਡੀ ਪੰਚਾਇਤ ਸਮਿਤੀ ਨੂੰ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਨੰਬਰ 1 ਡਿਕਲੇਅਰ ਕਰਕੇ 25 ਲੱਖ ਰੁਪਏ ਦਾ ਇਨਾਮ ਦਿੱਤਾ ਸੀ। ਸਾਡੇ ਸਿਵਲ ਹਸਪੀਟਲ ਨੂੰ ਜਿੱਥੇ ਅੱਜ ਐਡਹੌਕ ਕਲਾਸ 4 ਸਟਿਚਸ ਲਾ ਰਹੇ, ਟਾਂਕੇ ਲਾ ਰਹੇ ਆਪਣੇ ਪੇਸ਼ੈਂਟਸ ਦੇ, ਤਾਂ ਉਸ ਹਸਪੀਟਲ ਨੂੰ ਅਸੀਂ ਕਾਇਆ ਕਲਪ ਦੇ ਰਾਹੀਂ ਪੰਜਾਬ ਦਾ ਨੰਬਰ 1 ਹਸਪੀਟਲ ਬਣਾ ਕੇ ਭਾਰਤ ਸਰਕਾਰ ਵੱਲੋਂ 10 ਲੱਖ ਰੁਪਏ ਦਾ ਇਨਾਮ ਪ੍ਰਾਪਤ ਕੀਤਾ ਸੀ। ਐਦਾਂ ਹੀ ਅੱਜ ਇਹ ਸ਼ਹਿਰ ਦੀ ਦੁਰਦਸ਼ਾ ਹੋਈ ਪਈ ਆ, ਤਾਂ ਉਸ ਨੂੰ 2020-21 ਦੇ ਅੰਦਰ ਸਭ ਤੋਂ ਸੋਹਣਾ ਤੇ ਸੁੰਦਰ ਸ਼ਹਿਰ ਨਾਰਥਰਨ ਇੰਡੀਆ ਦਾ ਡਿਕਲੇਅਰ ਕੀਤਾ ਗਿਆ ਤੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਅਵਾਰਡ ਦਿੱਤਾ ਸੀ। ਤੋ ਇਹ ਅੱਜ ਉਹੀ ਰਾਜਪੁਰਾ ਜਿਹਦੇ ਅਸੀਂ ਇਸ ਨੂੰ ਪਹਿਲਾਂ ਨਾਰਥਰਨ ਇੰਡੀਆ ਦਾ ਨੰਬਰ 1 ਸ਼ਹਿਰ ਬਣਾਇਆ ਸੀ ਤੇ ਸਾਡੀ ਕੋਸ਼ਿਸ਼ ਸੀ ਕਿ ਭਾਰਤ ਦਾ ਇੱਕ ਨੰਬਰ ਦਾ ਸ਼ਹਿਰ ਅਸੀਂ ਬਣਾ ਕੇ ਇਸ ਦਈਏ। ਇਸ ਜਿਹੜੀ ਪਿੱਛੇ ਅਧੂਰੀ ਰਹੀ, ਪਰ ਆਉਣ ਵਾਲੇ ਸਮੇਂ ਦੇ ਅੰਦਰ ਵੀ ਅਸੀਂ ਪੂਰਨ ਤੌਰ ਤੇ ਮੈਂ ਤੇ ਮੇਰੀ ਟੀਮ ਵਿਸ਼ਵਾਸ ਦਿਲਾਉਂਦੇ ਹਾਂ ਅਸੀਂ ਕਿ ਅਗਰ ਮੌਕਾ ਦਿੱਤਾ ਇੱਥੋਂ ਪਟਿਆਲਵੀਆਂ ਨੇ ਰਾਜਪੁਰਾ ਨੂੰ, ਤੋਂ ਦੁਬਾਰਾ ਫਿਰ ਮੈਂ ਅੱਜ ਦੇ ਸ਼ੁਭ ਮੌਕੇ ਤੇ ਰਾਜਪੁਰਾ ਪ੍ਰੈਸ ਕਲੱਬ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇਹਨਾਂ ਨੂੰ ਇਹ ਕਹਾਂਗਾ ਕਿ ਬਹੁਤ ਗੱਲਾਂ ਉੱਠਦੀਆਂ ਨੇ, ਕਿਸੇ ਦੀਆਂ ਗੱਲਾਂ ਨਹੀਂ ਸੁਣਨਾ, ਪੋਜ਼ਿਟਿਵ ਹੋ ਕੇ ਅੱਗੇ ਵਧਦੇ ਰਹੋ ਤੇ ਸਮਾਜ ਦੀ ਸੇਵਾ ਕਰੋ। ਜੇ ਜ਼ਿੰਦਗੀ 'ਚ ਕੁਛ ਹਾਸਲ ਕਰਨਾ, ਜਿਹੜਾ ਬੰਦਾ ਪੋਜ਼ਿਟਿਵ ਹੋਏਗਾ ਉਹੀ ਹਾਸਲ ਕਰਦਾ, ਜਿਹੜਾ ਬੰਦਾ ਉਲਝਣਾਂ 'ਚ ਉਲਝ ਜਾਂਦਾ, ਨੈਗੇਟਿਵ ਚੱਲਦਾ, ਉਹ ਬੰਦਾ ਉੱਥੇ ਦੀ ਉੱਥੇ ਖੜੋਤ ਰਹਿ ਜਾਂਦੀ ਹੈ। ਸੋ ਬਹੁਤ ਬਹੁਤ ਵਧਾਈ ਮੇਰੇ ਵੱਲੋਂ jagnandangupta ਜੀ, ਉਹਨਾਂ ਦੀ ਪੂਰੀ ਟੀਮ ਨੂੰ, ਤੇ ਤਕੜੇ ਹੋ ਕੇ ਲੱਗੋ। ਮੇਰਾ ਪੂਰਾ ਸਹਿਯੋਗ, ਸਾਥ ਹਰ ਪਲ ਹਰ ਘੜੀ ਤੁਹਾਡੇ ਨਾਲ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਸਾਰਾ ਜੋ ਵੀ ਇਹਨਾਂ ਦਾ ਖਾਣ ਪੀਣ ਹੈ ਐਗ ਦਾ ਸੀਗਾ, ਐਗ ਆਂਡਿਆਂ ਦਾ ਸਾਰਾ ਸਾਡੇ ਰਾਜਾ ਜੀ ਅੰਕਲ ਜੀ ਨੇ ਸਾਨੂੰ ਪ੍ਰੋਵਾਈਡ ਕਰਵਾਇਆ। ਹੋਰ ਇਹਨਾਂ ਦਾ ਮੈਂ ਬਹੁਤ ਬਹੁਤ ਕਲੱਬ ਵੱਲੋਂ ਵੀ, ਆਪਣੇ ਵੱਲੋਂ ਵੀ ਹਮੇਸ਼ਾ ਰਿਣੀ ਰਹਾਂਗਾ ਤੇ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਕਿ ਸਾਡੇ ਸ਼ਹਿਰ 'ਚ ਇੰਨਾ ਵਧੀਆ ਪ੍ਰੈਸ ਕਲੱਬ ਹੈਗਾ ਕਿ ਜਿਹੜਾ ਪ੍ਰੈਸ ਦੀ ਸੇਵਾ ਦੇ ਨਾਲ ਨਾਲ ਸੋਸ਼ਲੀ ਵੀ ਰਾਜਪੁਰੇ ਦੇ ਬਾਰੇ ਸੋਚਦਾ, ਕਿਉਂਕਿ ਇਹ ਹਰ ਇੱਕ ਬੰਦਾ ਨਹੀਂ, ਹਰ ਇੱਕ ਮੈਂ ਹੋਰ ਸ਼ਹਿਰਾਂ 'ਚ ਵੀ ਦੇਖਿਆ, ਪਰ ਇੰਨਾ ਵਧੀਆ ਸਿਸਟਮ ਜੋ ਇਹ ਆਏ ਸਾਲ ਚਲਾਉਂਦੇ ਆ, ਇੱਕ ਬੜਾ ਪੁੰਨ ਵਾਲਾ ਕੰਮ ਹੈ। ਔਰ ਉਹ ਵੀ ਤੁਸੀਂ ਆਪਣੇ ਸ਼ਹਿਰ 'ਚ ਰਹਿ ਕੇ ਸੇਵਾ ਕਰਦੇ ਹੋ, ਇਸ ਤੋਂ ਵਧੀਆ ਤਾਂ ਗੱਲ ਹੀ ਕੋਈ ਨਹੀਂ ਹੋ ਸਕਦੀ। ਸੋ ਮੈਂ ਜਗਨੰਦਨ ਜੀ ਦੀ ਬੜੀ ਤਾਰੀਫ ਕਰਦਾ, ਡਾਕਟਰ ਸਾਹਿਬ ਖੜੇ ਆ, ਜੇਪੀ ਜੀ ਖੜੇ ਆ, ਸਾਰੇ ਹੀ ਝਾ ਸਾਹਿਬ ਖੜੇ ਆ, ਵੀ ਜਿੰਨੀ ਮਿਹਨਤ ਇਹ ਕਰਦੇ ਆ ਰਾਜਪੁਰੇ ਦੇ ਵਾਸਤੇ, ਤੇ ਇਹਨਾਂ ਨੂੰ ਮੈਂ ਆਪਣੇ ਵੱਲੋਂ thank you ਕਰਦਾ ਹਾਂ ਕਿ ਮੈਂ ਇੱਕ ਸ਼ਹਿਰਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਐਸੇ ਕੰਮ ਹੋਰ ਵੀ ਕਰੋ, ਅਸੀਂ ਤੁਹਾਡੇ ਨਾਲ।